ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਸਿੱਧੂ ਮੂਸੇਵਾਲਾ ਦੇ ਪਿਤਾ ਤੇ ਉਹਨਾਂ ਦੇ ਗਨਮੈਨਸ ਦੇ ਨਾਲ ਜੁੜੀ ਹੋਈ, ਜਿੱਥੇ ਸਿੱਧੂ ਮੂਸੇਵਾਲਾ ਦੇ ਰਕਸ਼ਕ, ਉਹਨਾਂ ਦੇ ਬਾਡੀਗਾਰਡਸ ਆਪਸ ਦੇ ਵਿੱਚ ਭਿੜੇ ਨੇ। ਦਰਅਸਲ ਦੋ ਬਾਡੀਗਾਰਡ ਡਿਊਟੀ ਨੂੰ ਲੈ ਕੇ ਉਹਨਾਂ ਦੇ ਵਿੱਚ ਆਪਸੀ ਝੜਪ ਹੋਈ, ਜਿਸ ਤੋਂ ਬਾਅਦ ਇੱਕ ਦਾ ਸਿਰ ਪਾੜ ਦਿੱਤਾ ਦੂਜੇ ਵੱਲੋਂ। ਇਹ ਤਸਵੀਰ ਜਿਹੜੀ ਹੈ ਹਸਪਤਾਲ ਤੋਂ ਸਾਹਮਣੇ ਆਈ ਹੈ। ਸਿਵਲ ਹਸਪਤਾਲ ਦੇ ਵਿੱਚ ਇਸ ਬਾਡੀਗਾਰਡ ਗਗਨਦੀਪ ਸਿੰਘ ਨੂੰ ਭਰਤੀ ਕਰਾਇਆ ਗਿਆ, ਜਿਸ ਦਾ ਸਿਰ ਅਰੁਣ ਕੁਮਾਰ ਨਾਂ ਦੇ ਮੁੰਡੇ ਨੇ ਜਿਹੜਾ ਕੀ ਹੈ, ਜੋ ਕਿ ਦੂਜਾ ਬਾਡੀਗਾਰਡ ਹੈ, ਉਸ ਵੱਲੋਂ ਸਿਰ ਖੋਲ੍ਹ ਦਿੱਤਾ ਗਿਆ, ਹਮਲਾ ਕੀਤਾ ਗਿਆ, ਕੜੇ ਦੇ ਨਾਲ ਵਾਰ ਕੀਤਾ ਗਏ। ਅਜਿਹੇ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਦੇਰ ਰਾਤ ਦੋਹੇ ਜਣੇ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਇਹ ਬਾਡੀਗਾਰਡਸ ਸੋ ਰਹੇ ਸੀ, ਤਾਂ ਅਚਾਨਕ ਜਿਹੜੀ ਹੈ ਦੇਰ ਰਾਤ ਇਹਨਾਂ ਦੀ ਆਪਸੀ ਕੋਈ ਬਹਿਸ ਹੁੰਦੀ ਹੈ ਤੇ ਜਦੋਂ ਅਰੁਣ ਕੁਮਾਰ ਵੱਲੋਂ ਗਗਨਦੀਪ ਸਿੰਘ ਦਾ ਜਿਹੜਾ ਕੀ ਹੈ ਸਿਰ ਪਾੜ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਲੈ ਕੇ ਜਾਇਆ ਗਿਆ। ਸਿੱਧੂ ਮੂਸੇਵਾਲਾ ਦਾ ਜਿਸ ਦਿਨ ਕਤਲ ਹੁੰਦਾ ਉਸ ਦਿਨ ਵੀ ਇਹੀ ਬਾਡੀਗਾਰਡਸ ਨਾਲ ਸੀ। ਉਦੋਂ ਵੀ ਚਰਚਾਵਾਂ ਬਹੁਤ ਛਿੜੀਆਂ ਸੀ ਕਿ ਕਿਉਂ ਬਾਡੀਗਾਰਡ ਨਾਲ ਨਹੀਂ ਗਏ, ਕਿਉਂ ਉਹਨਾਂ ਨੂੰ ਘਰੇ ਹੀ ਛੱਡ ਦਿੱਤਾ ਗਿਆ। ਪਰ ਹੁਣ ਇੱਕ ਵਾਰ ਮੁੜ ਤੋਂ ਮੂਸੇਵਾਲਾ ਦੇ ਪਿਤਾ ਦੇ ਜਿਹੜੇ ਸਹਾਇਕ ਨੇ, ਬਾਡੀਗਾਰਡਸ ਨੇ, ਉਹਨਾਂ ਨੂੰ ਲੈ ਕੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਤਸਵੀਰ ਸਿਵਲ ਹਸਪਤਾਲ ਤੋਂ ਤੁਹਾਨੂੰ ਦਿਖਾ ਰਹੇ ਹਾਂ। ਅਰੁਣ ਕੁਮਾਰ ਇਹ ਉਹੀ ਬਾਡੀਗਾਰਡ ਹੈ ਜੋ ਕਿ ਆਪਣੀ ਡਿਊਟੀ ਲਈ ਸਰਾਹਿਆ ਗਿਆ ਸੀ ਕਿ ਕਿੰਨਾ ਮੁਸਤੈਦ ਹੋ ਕੇ ਸਿੱਧੂ ਮੂਸੇਵਾਲਾ ਦੇ ਪਿਤਾ ਦੀ ਰੱਖਿਆ ਕਰਦਾ। ਉਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਪਬਲਿਕ ਰੈਲੀਜ਼ ਦੇ ਵਿੱਚੋਂ Viral ਵੀ ਹੋਈਆਂ ਸੀ, ਪਰ ਇਹ ਘਟਨਾ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਸ ਤਰੀਕੇ ਸੁਣਨ ਨੂੰ ਮਿਲੇਗੀ। ਉਦੋਂ ਵੀ ਮੂਸੇਵਾਲਾ ਦਾ ਜਿਸ ਦਿਨ ਕਤਲ ਹੁੰਦਾ ਤਾਂ ਮੂਸੇਵਾਲਾ ਦੇ ਪਿਤਾ ਨੇ ਕਿਹਾ ਸੀ ਕਿ ਇੱਕ ਬਾਡੀਗਾਰਡ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਉਸਨੇ ਛੁੱਟੀ ਲਈ ਸੀ, ਦੂਜਾ ਅਨੀਂਦਰੇ ਦਾ ਮਾਰਿਆ ਸੀ, ਇਸ ਕਰਕੇ ਨਾਲ ਨਹੀਂ ਲੈ ਕੇ ਗਏ। ਹੋਰ ਵੀ ਕਈ ਕਾਰਨ ਸੀ ਤੇ ਹੁਣ ਡਿਊਟੀ ਨੂੰ ਲੈ ਕੇ ਮੂਸੇਵਾਲਾ ਦੇ ਪਿਤਾ ਦੇ ਬਾਡੀਗਾਰਡਸ ਦੀ ਲੜਾਈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਸਿੱਧੂ ਮੂਸੇਵਾਲਾ ਦੇ ਪਿਤਾ ਤੇ ਉਹਨਾਂ ਦੇ ਗਨਮੈਨਸ ਦੇ ਨਾਲ ਜੁੜੀ ਹੋਈ, ਜਿੱਥੇ ਸਿੱਧੂ ਮੂਸੇਵਾਲਾ ਦੇ ਰਕਸ਼ਕ, ਉਹਨਾਂ ਦੇ ਬਾਡੀਗਾਰਡਸ ਆਪਸ ਦੇ ਵਿੱਚ ਭਿੜੇ ਨੇ। ਦਰਅਸਲ ਦੋ ਬਾਡੀਗਾਰਡ ਡਿਊਟੀ ਨੂੰ ਲੈ ਕੇ ਉਹਨਾਂ ਦੇ ਵਿੱਚ ਆਪਸੀ ਝੜਪ ਹੋਈ, ਜਿਸ ਤੋਂ ਬਾਅਦ ਇੱਕ ਦਾ ਸਿਰ ਪਾੜ ਦਿੱਤਾ ਦੂਜੇ ਵੱਲੋਂ। ਇਹ ਤਸਵੀਰ ਜਿਹੜੀ ਹੈ ਹਸਪਤਾਲ ਤੋਂ ਸਾਹਮਣੇ ਆਈ ਹੈ। ਸਿਵਲ ਹਸਪਤਾਲ ਦੇ ਵਿੱਚ ਇਸ ਬਾਡੀਗਾਰਡ ਗਗਨਦੀਪ ਸਿੰਘ ਨੂੰ ਭਰਤੀ ਕਰਾਇਆ ਗਿਆ, ਜਿਸ ਦਾ ਸਿਰ ਅਰੁਣ ਕੁਮਾਰ ਨਾਂ ਦੇ ਮੁੰਡੇ ਨੇ ਜਿਹੜਾ ਕੀ ਹੈ, ਜੋ ਕਿ ਦੂਜਾ ਬਾਡੀਗਾਰਡ ਹੈ, ਉਸ ਵੱਲੋਂ ਸਿਰ ਖੋਲ੍ਹ ਦਿੱਤਾ ਗਿਆ, ਹਮਲਾ ਕੀਤਾ ਗਿਆ, ਕੜੇ ਦੇ ਨਾਲ ਵਾਰ ਕੀਤਾ ਗਏ। ਅਜਿਹੇ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਦੇਰ ਰਾਤ ਦੋਹੇ ਜਣੇ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਇਹ ਬਾਡੀਗਾਰਡਸ ਸੋ ਰਹੇ ਸੀ, ਤਾਂ ਅਚਾਨਕ ਜਿਹੜੀ ਹੈ ਦੇਰ ਰਾਤ ਇਹਨਾਂ ਦੀ ਆਪਸੀ ਕੋਈ ਬਹਿਸ ਹੁੰਦੀ ਹੈ ਤੇ ਜਦੋਂ ਅਰੁਣ ਕੁਮਾਰ ਵੱਲੋਂ ਗਗਨਦੀਪ ਸਿੰਘ ਦਾ ਜਿਹੜਾ ਕੀ ਹੈ ਸਿਰ ਪਾੜ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਲੈ ਕੇ ਜਾਇਆ ਗਿਆ। ਸਿੱਧੂ ਮੂਸੇਵਾਲਾ ਦਾ ਜਿਸ ਦਿਨ ਕਤਲ ਹੁੰਦਾ ਉਸ ਦਿਨ ਵੀ ਇਹੀ ਬਾਡੀਗਾਰਡਸ ਨਾਲ ਸੀ। ਉਦੋਂ ਵੀ ਚਰਚਾਵਾਂ ਬਹੁਤ ਛਿੜੀਆਂ ਸੀ ਕਿ ਕਿਉਂ ਬਾਡੀਗਾਰਡ ਨਾਲ ਨਹੀਂ ਗਏ, ਕਿਉਂ ਉਹਨਾਂ ਨੂੰ ਘਰੇ ਹੀ ਛੱਡ ਦਿੱਤਾ ਗਿਆ। ਪਰ ਹੁਣ ਇੱਕ ਵਾਰ ਮੁੜ ਤੋਂ ਮੂਸੇਵਾਲਾ ਦੇ ਪਿਤਾ ਦੇ ਜਿਹੜੇ ਸਹਾਇਕ ਨੇ, ਬਾਡੀਗਾਰਡਸ ਨੇ, ਉਹਨਾਂ ਨੂੰ ਲੈ ਕੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਤਸਵੀਰ ਸਿਵਲ ਹਸਪਤਾਲ ਤੋਂ ਤੁਹਾਨੂੰ ਦਿਖਾ ਰਹੇ ਹਾਂ।
ਅਰੁਣ ਕੁਮਾਰ ਇਹ ਉਹੀ ਬਾਡੀਗਾਰਡ ਹੈ ਜੋ ਕਿ ਆਪਣੀ ਡਿਊਟੀ ਲਈ ਸਰਾਹਿਆ ਗਿਆ ਸੀ ਕਿ ਕਿੰਨਾ ਮੁਸਤੈਦ ਹੋ ਕੇ ਸਿੱਧੂ ਮੂਸੇਵਾਲਾ ਦੇ ਪਿਤਾ ਦੀ ਰੱਖਿਆ ਕਰਦਾ। ਉਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਪਬਲਿਕ ਰੈਲੀਜ਼ ਦੇ ਵਿੱਚੋਂ Viral ਵੀ ਹੋਈਆਂ ਸੀ, ਪਰ ਇਹ ਘਟਨਾ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਸ ਤਰੀਕੇ ਸੁਣਨ ਨੂੰ ਮਿਲੇਗੀ। ਉਦੋਂ ਵੀ ਮੂਸੇਵਾਲਾ ਦਾ ਜਿਸ ਦਿਨ ਕਤਲ ਹੁੰਦਾ ਤਾਂ ਮੂਸੇਵਾਲਾ ਦੇ ਪਿਤਾ ਨੇ ਕਿਹਾ ਸੀ ਕਿ ਇੱਕ ਬਾਡੀਗਾਰਡ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਉਸਨੇ ਛੁੱਟੀ ਲਈ ਸੀ, ਦੂਜਾ ਉਨੀਂਦਰੇ ਦਾ ਮਾਰਿਆ ਸੀ, ਇਸ ਕਰਕੇ ਨਾਲ ਨਹੀਂ ਲੈ ਕੇ ਗਏ, ਹੋਰ ਵੀ ਕਈ ਕਾਰਨ ਸੀ। ਤੇ ਹੁਣ ਡਿਊਟੀ ਨੂੰ ਲੈ ਕੇ ਮੂਸੇਵਾਲਾ ਦੇ ਪਿਤਾ ਦੇ ਬਾਡੀਗਾਰਡਸ ਦੀ ਲੜਾਈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਸਿੱਧੂ ਮੂਸੇਵਾਲਾ ਦੇ ਪਿਤਾ ਤੇ ਉਹਨਾਂ ਦੇ ਗਨਮੈਨਸ ਦੇ ਨਾਲ ਜੁੜੀ ਹੋਈ, ਜਿੱਥੇ ਸਿੱਧੂ ਮੂਸੇਵਾਲਾ ਦੇ ਰਕਸ਼ਕ, ਉਹਨਾਂ ਦੇ ਬਾਡੀਗਾਰਡਸ ਆਪਸ ਦੇ ਵਿੱਚ ਭਿੜੇ ਨੇ। ਦਰਅਸਲ ਦੋ ਬਾਡੀਗਾਰਡ ਡਿਊਟੀ ਨੂੰ ਲੈ ਕੇ ਉਹਨਾਂ ਦੇ ਵਿੱਚ ਆਪਸੀ ਝੜਪ ਹੋਈ, ਜਿਸ ਤੋਂ ਬਾਅਦ ਇੱਕ ਦਾ ਸਿਰ ਪਾੜ ਦਿੱਤਾ ਦੂਜੇ ਵੱਲੋਂ। ਇਹ ਤਸਵੀਰ ਜਿਹੜੀ ਹੈ ਹਸਪਤਾਲ ਤੋਂ ਸਾਹਮਣੇ ਆਈ ਹੈ। ਸਿਵਲ ਹਸਪਤਾਲ ਦੇ ਵਿੱਚ ਇਸ ਬਾਡੀਗਾਰਡ ਗਗਨਦੀਪ ਸਿੰਘ ਨੂੰ ਭਰਤੀ ਕਰਾਇਆ ਗਿਆ, ਜਿਸ ਦਾ ਸਿਰ ਅਰੁਣ ਕੁਮਾਰ ਨਾਂ ਦੇ ਮੁੰਡੇ ਨੇ ਜਿਹੜਾ ਕੀ ਹੈ, ਜੋ ਕਿ ਦੂਜਾ ਬਾਡੀਗਾਰਡ ਹੈ, ਉਸ ਵੱਲੋਂ ਸਿਰ ਖੋਲ੍ਹ ਦਿੱਤਾ ਗਿਆ, ਹਮਲਾ ਕੀਤਾ ਗਿਆ, ਕੜੇ ਦੇ ਨਾਲ ਵਾਰ ਕੀਤਾ ਗਏ। ਅਜਿਹੇ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਦੇਰ ਰਾਤ ਦੋਹੇ ਜਣੇ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਇਹ ਬਾਡੀਗਾਰਡਸ ਸੋ ਰਹੇ ਸੀ, ਤਾਂ ਅਚਾਨਕ ਜਿਹੜੀ ਹੈ ਦੇਰ ਰਾਤ ਇਹਨਾਂ ਦੀ ਆਪਸੀ ਕੋਈ ਬਹਿਸ ਹੁੰਦੀ ਹੈ ਤੇ ਜਦੋਂ ਅਰੁਣ ਕੁਮਾਰ ਵੱਲੋਂ ਗਗਨਦੀਪ ਸਿੰਘ ਦਾ ਜਿਹੜਾ ਕੀ ਹੈ ਸਿਰ ਪਾੜ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਲੈ ਕੇ ਜਾਇਆ ਗਿਆ। ਸਿੱਧੂ ਮੂਸੇਵਾਲਾ ਦਾ ਜਿਸ ਦਿਨ ਕਤਲ ਹੁੰਦਾ ਉਸ ਦਿਨ ਵੀ ਇਹੀ ਬਾਡੀਗਾਰਡਸ ਨਾਲ ਸੀ। ਉਦੋਂ ਵੀ ਚਰਚਾਵਾਂ ਬਹੁਤ ਛਿੜੀਆਂ ਸੀ ਕਿ ਕਿਉਂ ਬਾਡੀਗਾਰਡ ਨਾਲ ਨਹੀਂ ਗਏ, ਕਿਉਂ ਉਹਨਾਂ ਨੂੰ ਘਰੇ ਹੀ ਛੱਡ ਦਿੱਤਾ ਗਿਆ। ਪਰ ਹੁਣ ਇੱਕ ਵਾਰ ਮੁੜ ਤੋਂ ਮੂਸੇਵਾਲਾ ਦੇ ਪਿਤਾ ਦੇ ਜਿਹੜੇ ਸਹਾਇਕ ਨੇ, ਬਾਡੀਗਾਰਡਸ ਨੇ, ਉਹਨਾਂ ਨੂੰ ਲੈ ਕੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਤਸਵੀਰ ਸਿਵਲ ਹਸਪਤਾਲ ਤੋਂ ਤੁਹਾਨੂੰ ਦਿਖਾ ਰਹੇ ਹਾਂ। ਅਰੁਣ ਕੁਮਾਰ ਇਹ ਉਹੀ ਬਾਡੀਗਾਰਡ ਹੈ ਜੋ ਕਿ ਆਪਣੀ ਡਿਊਟੀ ਲਈ ਸਰਾਹਿਆ ਗਿਆ ਸੀ ਕਿ ਕਿੰਨਾ ਮੁਸਤੈਦ ਹੋ ਕੇ ਸਿੱਧੂ ਮੂਸੇਵਾਲਾ ਦੇ ਪਿਤਾ ਦੀ ਰੱਖਿਆ ਕਰਦਾ। ਉਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਪਬਲਿਕ ਰੈਲੀਜ਼ ਦੇ ਵਿੱਚੋਂ Viral ਵੀ ਹੋਈਆਂ ਸੀ, ਪਰ ਇਹ ਘਟਨਾ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਸ ਤਰੀਕੇ ਸੁਣਨ ਨੂੰ ਮਿਲੇਗੀ। ਉਦੋਂ ਵੀ ਮੂਸੇਵਾਲਾ ਦਾ ਜਿਸ ਦਿਨ ਕਤਲ ਹੁੰਦਾ ਤਾਂ ਮੂਸੇਵਾਲਾ ਦੇ ਪਿਤਾ ਨੇ ਕਿਹਾ ਸੀ ਕਿ ਇੱਕ ਬਾਡੀਗਾਰਡ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਉਸਨੇ ਛੁੱਟੀ ਲਈ ਸੀ, ਦੂਜਾ ਉਨੀਂਦਰੇ ਦਾ ਮਾਰਿਆ ਸੀ, ਇਸ ਕਰਕੇ ਨਾਲ ਨਹੀਂ ਲੈ ਕੇ ਗਏ, ਹੋਰ ਵੀ ਕਈ ਕਾਰਨ ਸੀ। ਤੇ ਹੁਣ ਡਿਊਟੀ ਨੂੰ ਲੈ ਕੇ ਮੂਸੇਵਾਲਾ ਦੇ ਪਿਤਾ ਦੇ ਬਾਡੀਗਾਰਡਸ ਦੀ ਲੜਾਈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਸਿੱਧੂ ਮੂਸੇਵਾਲਾ ਦੇ ਪਿਤਾ ਤੇ ਉਹਨਾਂ ਦੇ ਗਨਮੈਨਸ ਦੇ ਨਾਲ ਜੁੜੀ ਹੋਈ, ਜਿੱਥੇ ਸਿੱਧੂ ਮੂਸੇਵਾਲਾ ਦੇ ਰਕਸ਼ਕ, ਉਹਨਾਂ ਦੇ ਬਾਡੀਗਾਰਡਸ ਆਪਸ ਦੇ ਵਿੱਚ ਭਿੜੇ ਨੇ। ਦਰਅਸਲ ਦੋ ਬਾਡੀਗਾਰਡ ਡਿਊਟੀ ਨੂੰ ਲੈ ਕੇ ਉਹਨਾਂ ਦੇ ਵਿੱਚ ਆਪਸੀ ਝੜਪ ਹੋਈ, ਜਿਸ ਤੋਂ ਬਾਅਦ ਇੱਕ ਦਾ ਸਿਰ ਪਾੜ ਦਿੱਤਾ ਦੂਜੇ ਵੱਲੋਂ। ਇਹ ਤਸਵੀਰ ਜਿਹੜੀ ਹੈ ਹਸਪਤਾਲ ਤੋਂ ਸਾਹਮਣੇ ਆਈ ਹੈ। ਸਿਵਲ ਹਸਪਤਾਲ ਦੇ ਵਿੱਚ ਇਸ ਬਾਡੀਗਾਰਡ ਗਗਨਦੀਪ ਸਿੰਘ ਨੂੰ ਭਰਤੀ ਕਰਾਇਆ ਗਿਆ, ਜਿਸ ਦਾ ਸਿਰ ਅਰੁਣ ਕੁਮਾਰ ਨਾਂ ਦੇ ਮੁੰਡੇ ਨੇ ਜਿਹੜਾ ਕੀ ਹੈ, ਜੋ ਕਿ ਦੂਜਾ ਬਾਡੀਗਾਰਡ ਹੈ, ਉਸ ਵੱਲੋਂ ਸਿਰ ਖੋਲ੍ਹ ਦਿੱਤਾ ਗਿਆ, ਹਮਲਾ ਕੀਤਾ ਗਿਆ, ਕੜੇ ਦੇ ਨਾਲ ਵਾਰ ਕੀਤਾ ਗਏ। ਅਜਿਹੇ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਦੇਰ ਰਾਤ ਦੋਹੇ ਜਣੇ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਇਹ ਬਾਡੀਗਾਰਡਸ ਸੋ ਰਹੇ ਸੀ, ਤਾਂ ਅਚਾਨਕ ਜਿਹੜੀ ਹੈ ਦੇਰ ਰਾਤ ਇਹਨਾਂ ਦੀ ਆਪਸੀ ਕੋਈ ਬਹਿਸ ਹੁੰਦੀ ਹੈ ਤੇ ਜਦੋਂ ਅਰੁਣ ਕੁਮਾਰ ਵੱਲੋਂ ਗਗਨਦੀਪ ਸਿੰਘ ਦਾ ਜਿਹੜਾ ਕੀ ਹੈ ਸਿਰ ਪਾੜ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਲੈ ਕੇ ਜਾਇਆ ਗਿਆ। ਸਿੱਧੂ ਮੂਸੇਵਾਲਾ ਦਾ ਜਿਸ ਦਿਨ ਕਤਲ ਹੁੰਦਾ ਉਸ ਦਿਨ ਵੀ ਇਹੀ ਬਾਡੀਗਾਰਡਸ ਨਾਲ ਸੀ। ਉਦੋਂ ਵੀ ਚਰਚਾਵਾਂ ਬਹੁਤ ਛਿੜੀਆਂ ਸੀ ਕਿ ਕਿਉਂ ਬਾਡੀਗਾਰਡ ਨਾਲ ਨਹੀਂ ਗਏ, ਕਿਉਂ ਉਹਨਾਂ ਨੂੰ ਘਰੇ ਹੀ ਛੱਡ ਦਿੱਤਾ ਗਿਆ। ਪਰ ਹੁਣ ਇੱਕ ਵਾਰ ਮੁੜ ਤੋਂ ਮੂਸੇਵਾਲਾ ਦੇ ਪਿਤਾ ਦੇ ਜਿਹੜੇ ਸਹਾਇਕ ਨੇ, ਬਾਡੀਗਾਰਡਸ ਨੇ, ਉਹਨਾਂ ਨੂੰ ਲੈ ਕੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਤਸਵੀਰ ਸਿਵਲ ਹਸਪਤਾਲ ਤੋਂ ਤੁਹਾਨੂੰ ਦਿਖਾ ਰਹੇ ਹਾਂ। ਅਰੁਣ ਕੁਮਾਰ ਇਹ ਉਹੀ ਬਾਡੀਗਾਰਡ ਹੈ ਜੋ ਕਿ ਆਪਣੀ ਡਿਊਟੀ ਲਈ ਸਰਾਹਿਆ ਗਿਆ ਸੀ ਕਿ ਕਿੰਨਾ ਮੁਸਤੈਦ ਹੋ ਕੇ ਸਿੱਧੂ ਮੂਸੇਵਾਲਾ ਦੇ ਪਿਤਾ ਦੀ ਰੱਖਿਆ ਕਰਦਾ। ਉਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਪਬਲਿਕ ਰੈਲੀਜ਼ ਦੇ ਵਿੱਚੋਂ Viral ਵੀ ਹੋਈਆਂ ਸੀ, ਪਰ ਇਹ ਘਟਨਾ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਸ ਤਰੀਕੇ ਸੁਣਨ ਨੂੰ ਮਿਲੇਗੀ। ਉਦੋਂ ਵੀ ਮੂਸੇਵਾਲਾ ਦਾ ਜਿਸ ਦਿਨ ਕਤਲ ਹੁੰਦਾ ਤਾਂ ਮੂਸੇਵਾਲਾ ਦੇ ਪਿਤਾ ਨੇ ਕਿਹਾ ਸੀ ਕਿ ਇੱਕ ਬਾਡੀਗਾਰਡ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਉਸਨੇ ਛੁੱਟੀ ਲਈ ਸੀ, ਦੂਜਾ ਉਨੀਂਦਰੇ ਦਾ ਮਾਰਿਆ ਸੀ, ਇਸ ਕਰਕੇ ਨਾਲ ਨਹੀਂ ਲੈ ਕੇ ਗਏ। ਹੋਰ ਵੀ ਕਈ ਕਾਰਨ ਸੀ ਤੇ ਹੁਣ ਡਿਊਟੀ ਨੂੰ ਲੈ ਕੇ ਮੂਸੇਵਾਲਾ ਦੇ ਪਿਤਾ ਦੇ ਬਾਡੀਗਾਰਡਸ ਦੀ ਲੜਾਈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਸਿੱਧੂ ਮੂਸੇਵਾਲਾ ਦੇ ਪਿਤਾ ਤੇ ਉਹਨਾਂ ਦੇ ਗਨਮੈਨਸ ਦੇ ਨਾਲ ਜੁੜੀ ਹੋਈ, ਜਿੱਥੇ ਸਿੱਧੂ ਮੂਸੇਵਾਲਾ ਦੇ ਰਕਸ਼ਕ, ਉਹਨਾਂ ਦੇ ਬਾਡੀਗਾਰਡਸ ਆਪਸ ਦੇ ਵਿੱਚ ਭਿੜੇ ਨੇ। ਦਰਅਸਲ ਦੋ ਬਾਡੀਗਾਰਡ ਡਿਊਟੀ ਨੂੰ ਲੈ ਕੇ ਉਹਨਾਂ ਦੇ ਵਿੱਚ ਆਪਸੀ ਝੜਪ ਹੋਈ, ਜਿਸ ਤੋਂ ਬਾਅਦ ਇੱਕ ਦਾ ਸਿਰ ਪਾੜ ਦਿੱਤਾ ਦੂਜੇ ਵੱਲੋਂ। ਇਹ ਤਸਵੀਰ ਜਿਹੜੀ ਹੈ ਹਸਪਤਾਲ ਤੋਂ ਸਾਹਮਣੇ ਆਈ ਹੈ। ਸਿਵਲ ਹਸਪਤਾਲ ਦੇ ਵਿੱਚ ਇਸ ਬਾਡੀਗਾਰਡ ਗਗਨਦੀਪ ਸਿੰਘ ਨੂੰ ਭਰਤੀ ਕਰਾਇਆ ਗਿਆ, ਜਿਸ ਦਾ ਸਿਰ ਅਰੁਣ ਕੁਮਾਰ ਨਾਂ ਦੇ ਮੁੰਡੇ ਨੇ ਜਿਹੜਾ ਕੀ ਹੈ, ਜੋ ਕਿ ਦੂਜਾ ਬਾਡੀਗਾਰਡ ਹੈ, ਉਸ ਵੱਲੋਂ ਸਿਰ ਖੋਲ੍ਹ ਦਿੱਤਾ ਗਿਆ, ਹਮਲਾ ਕੀਤਾ ਗਿਆ, ਕੜੇ ਦੇ ਨਾਲ ਵਾਰ ਕੀਤਾ ਗਏ। ਅਜਿਹੇ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਦੇਰ ਰਾਤ ਦੋਹੇ ਜਣੇ ਸਿੱਧੂ ਮੂਸੇਵਾਲਾ ਦੇ